ਨਾਮ Mubarak Sandhu,
ਮੁੰਡਾ ਸਿੰਗਲ ਫਿਰਦਾ ਏ ਉਡੀਕੇ ਮੇਰਾ ਰੱਬ ਦੀਆਂ ਮੇਰਾ,
ਪੈਸ਼ਨ ਲਿਖਣਾ, ਸੁਪਨੇ ਵੱਡੇ ਤੇ ਹੌਸਲਾ ਬੁਲੰਦ।
ਸੌ ਖਾਲੀ ਸੰਧੂ ਨੇ।
ਚੰਗੀ ਸੋਚ ਤੇ ਵਤੀਰਾ ਰੱਖਣ ਵਾਲੇ ਇਸ ਨੌਜਵਾਨ ਲੇਖਕ ਨੇ ਪੰਜਾਬੀ ਸੰਗੀਤ ਇੰਡਸਟਰੀ 'ਚ ਆਪਣੇ ਗਾਣੇ ਸਟਿਲ ਸਿੰਗਲ ਨਾਲ ਐਂਟਰੀ ਲਈ ਹੈ। ਗੀਤ ਦੇ ਨਾਮ ਤੇ ਨਾ ਜਾਓ, ਇਸ ਦੇ ਪਿੱਛੇ ਦਾ ਸੁਨੇਹਾ ਅਸਲੀ ਮਕਸਦ ਹੈ।
ਮੈਂ ਰੀਅਲ ਲਾਈਫ ਵਿੱਚ ਵੀ ਸਟਿਲ ਸਿੰਗਲ ਹਾਂ ਤੇ ਟਾਈਟਲ ਨੂੰ ਆਪਾਂ ਜਸਟੀਫਾਈ ਇਸ ਤਰ੍ਹਾਂ ਨਾਲ ਕਰ ਸਕਦੇ ਹਾਂ ਕਿ ਆਪਾਂ ਇੱਕ ਕਨਸੈਪਟ ਇਸ ਤਰ੍ਹਾਂ ਦਾ ਤਿਆਰ ਕੀਤਾ ਸੀ ਕਿ ਮੁੰਡਾ ਕੁੜੀ ਨੂੰ ਛੇੜ ਰਿਹਾ, ਲਗਾਤਾਰ ਬੋਦਰ ਕਰ ਰਿਹਾ ਉਸ ਨੂੰ, but by the end of the day ਉਹ ਬੋਦਰ ਕਰ ਰਿਹਾ, ਉਹਨੂੰ ਨਹੀਂ ਪਤਾ ਕਿ ਘਰੇ ਉਸੇ ਕੁੜੀ ਦਾ ਰਿਸ਼ਤਾ ਲੈ ਕੇ ਕੋਈ ਹੋਰ ਬੰਦਾ ਪਹੁੰਚ ਚੁੱਕਿਆ ਘਰੇ। ਘਰ ਵੱਲੋਂ ਹਾਂ ਹੋ ਜਾਂਦੀ ਹੈ ਜਦੋਂ ਕੁੜੀ ਨੂੰ ਪਤਾ ਲੱਗਦਾ ਕਿ ਉਸੇ ਮੁੰਡੇ ਨਾਲ ਮੇਰਾ ਤਾਂ ਵਿਆਹ ਰੱਖ ਦਿੱਤਾ ਗਿਆ, and she completely rejects it. So ਇਹ ਗਾਣਾ ਈਵ ਟੀਜ਼ਿੰਗ ਦੇ ਖਿਲਾਫ ਹੈ ਤੇ by the end of the day ਜਿਹੜਾ ਘਰੋਂ ਸਵੇਰੇ ਸਿੰਗਲ ਨਿਕਲਿਆ ਸੀ, ਉਹ ਸਟਿਲ ਸਿੰਗਲ ਹੀ ਵਾਪਸ ਘਰੇ ਪਹੁੰਚ ਜਾਂਦਾ।
ਪਿਛਲੇ ਗਿਆਰਾਂ ਸਾਲ ਤੋਂ ਲਿਖ ਰਹੇ ਮੁਬਾਰਕ ਲਈ ਹਿੱਟ ਐਂਟਰੀ ਤੋਂ ਜ਼ਰੂਰੀ ਸੀ ਚੰਗੀ ਐਂਟਰੀ, ਜਿਸ ਲਈ ਇਹਨਾਂ ਨੂੰ ਲੇਖਕ ਤੋਂ ਸਿੰਗਰ ਵੀ ਬਣਨਾ ਪਿਆ।
ਮੈਂ ਇੱਕ ਲਿਰਿਸਿਸਟ ਹਾਂ, ਬਟ because ਬਹੁਤ ਜ਼ਿਆਦਾ ਲਿਰਿਸਿਸਟ ਨੂੰ ਅੱਜ ਦੀ ਤਰੀਕ ਵਿੱਚ ਇੰਪੋਰਟੈਂਸ ਨਹੀਂ ਦਿੱਤੀ ਜਾਂਦੀ, ਥੋੜਾ ਸਾਈਡ ਤੇ ਰੱਖ ਦਿੱਤਾ ਜਾਂਦਾ, ਤਾਂ ਉਸ ਚੀਜ਼ ਨੂੰ ਦੇਖਦੇ ਹੋਏ ਮੈਨੂੰ ਉਹ ਚੀਜ਼ ਵੀ ਬੁਰੀ ਲੱਗੀ, ਤਾਂ ਮੈਂ ਸਿੰਗਿੰਗ ਵੀ ਖੁਦ ਹੀ ਟਰਾਈ ਕਰ ਲਈ। But other otherwise I am not at all a singer. ਮੈਂ ਇੱਕ ਲਿਰਿਸਿਸਟ ਹਾਂ ਤੇ ਲਿਰਿਸਿਸਟ ਦੇ ਤੌਰ ਤੇ ਹੀ ਆਪਦੇ ਆਪ ਨੂੰ ਸੈਟਲ ਕਰਨਾ ਚਾਹੁੰਦਾ।
ਸਮਾਜ ਵਿੱਚ ਚੱਲ ਰਹੇ ਮੁੱਦੇ ਮੁਬਾਰਕ ਨੂੰ ਸਤਾਉਂਦੇ ਨੇ, ਜੋ ਉਹਨਾਂ ਦੀ ਲੇਖਣੀ 'ਚ ਵੀ ਝਲਕਦਾ ਹੈ।
ਮੈਨੂੰ ਹਰ ਤਰ੍ਹਾਂ ਦੇ ਸੋਸ਼ਲ ਕਨਸੈਪਟਸ ਤੇ ਲਿਖਣਾ ਬਹੁਤ ਵਧੀਆ ਲੱਗਦਾ। ਕਿਸੇ ਵੀ ਤਰ੍ਹਾਂ ਦਾ ਜੇ ਆਪਾਂ ਇੱਕ ਬੀਟ Song ਲਿਖਣਾ ਚਾਹੁੰਦੇ ਹਾਂ, ਕੋਈ ਫਨੀ Song ਲਿਖਣਾ ਚਾਹੁੰਦੇ ਹਾਂ, ਉਹ ਮੈਨੂੰ ਇੱਕ ਬਹੁਤ ਈਜ਼ੀ ਚੀਜ਼ ਲੱਗਦੀ ਹੈ। ਬਟ ਰਿਐਲਿਟੀ 'ਚ ਜੋ ਮੇਰੇ ਸਾਹਮਣੇ ਹੋ ਰਿਹਾ, ਉਸ ਨੂੰ ਇੱਕ ਚੋਇਸ ਆਫ ਆਪਣੀ ਚੋਇਸ ਆਫ ਵਰਡਸ ਦੇ ਨਾਲ ਇੱਕ ਕਨਸੈਪਟ ਨੂੰ ਆਪਾਂ ਗੀਤ ਦੇ ਵਿੱਚ ਢਾਲਣਾ, ਉਹ ਬਹੁਤ ਔਖਾ ਔਖੀ ਚੀਜ਼ ਹੈ, ਬਹੁਤ ਔਖਾ ਕੰਮ ਹੈ। ਉਹ ਕੰਮ ਕਰਨਾ ਮੈਨੂੰ ਚੰਗਾ ਲੱਗਦਾ। ਧਰਤੀ ਫੁੱਲਾਂ ਵਰਗੀ ਸੀ ਜੋ ਬਖਸ਼ੀ ਗੁਰੂ ਪਿਆਰਿਆਂ ਨੇ, ਦਾਜ ਦਹੇਜ ਤੇ ਨਸ਼ੇ ਦੀ ਲਤ ਹੁਣ ਲਾ ਲਈ ਇੱਥੇ ਸਾਰਿਆਂ ਨੇ। ਹੋ ਕੰਮ ਨੇ ਪੁੱਠੇ ਜੀ ਲਾ ਕੇ ਸੁੱਟੇ, ਹੋ ਚੱਕ ਕੇ ਰਫਲਾਂ ਜਾਵੇ ਨਾ ਤੁਰਿਆ ਜੀ ਬੜਕਾਂ ਮਾਰਦੇ। ਇਹ ਚੀਜ਼ ਲਿਖੀ ਹੋਈ ਹੈ ਜੀ ਤੇ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਪਾਂ ਕਲੈਕਟਿਵਲੀ ਰੱਖੀਆਂ ਹੋਈਆਂ, ਚਾਹੇ ਉਹ ਅੱਜ ਦੀ ਤਰੀਕ 'ਚ ਪੰਜਾਬ ਦੇ ਹਾਲਾਤ ਸਿਰਫ ਨਸ਼ਿਆਂ ਕਰਕੇ ਨਹੀਂ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਈਵ ਟੀਜ਼ਿੰਗ ਕਹਿ ਸਕਦੇ ਹਾਂ ਆਪਾਂ, ਕ੍ਰਾਈਮ ਅਗੇਂਸਟ ਵੂਮਨ ਆਪਾਂ ਕਹਿ ਸਕਦੇ ਹਾਂ। ਸੋ ਬਹੁਤ ਸਾਰੀਆਂ ਚੀਜ਼ਾਂ ਇੱਕ ਇਸ ਗੀਤ ਦੇ ਵਿੱਚ ਆਪਾਂ ਲਿਖੀਆਂ ਹੋਈਆਂ। ਲੋਕ ਤੱਥ ਇਸ ਦਾ ਨਾਮ ਦਿੱਤਾ।
ਪਰ ਮੁਬਾਰਕ ਕਿਸੇ ਇੱਕ ਜੌਨਰ ਦੇ ਮੁਹਤਾਜ ਨਹੀਂ। ਜੇ ਈਵ ਟੀਜ਼ਿੰਗ ਤੇ ਇਹ ਲਿਖ ਸਕਦੇ ਨੇ ਤਾਂ ਕੁੜੀਆਂ ਦੀਆਂ ਸਿਫਤਾਂ ਕਰਨਾ ਵੀ ਖੂਬ ਜਾਣਦੇ ਨੇ।
ਹੁੰਦਾ ਜਦ ਕੋਈ ਕਾਰਾ ਤੇਰਾ ਨਾਮ ਹੀ ਲੱਗਦਾ ਏ, ਨਖਰਾ ਤੇਰਾ ਹਰ ਗੱਭਰੂ ਦੇ ਦਿਲ ਨੂੰ ਠੱਗਦਾ ਏ। ਹੋ ਉੱਪਰੋਂ ਰੱਬ ਨੇ ਬਖਸ਼ ਦਿੱਤੀ ਤੈਨੂੰ ਮੋਰਾਂ ਵਰਗੀ ਚਾਲ, ਤੇਰੀ ਅੱਖ ਖਲਾਰੇ ਨਸ਼ਾ ਬੜਾ, ਇਹਨੂੰ ਢੱਕ ਲੈ ਰੇ ਵੈਨ ਨਾਲ। ਹੋ ਤੇਰੀ ਅੱਖ ਖਲਾਰੇ ਨਸ਼ਾ ਬੜਾ, ਇਹਨੂੰ ਢੱਕ ਲੈ ਰੇ ਵੈਨ ਨਾਲ।
ਉਮੀਦ ਹੈ ਕਿ ਇਹਨਾਂ ਦਾ ਸਫ਼ਰ ਬੁਲੰਦੀਆਂ ਛੂਹੇ ਤੇ ਰੱਬ ਦੀਆਂ ਮਿਹਰਾਂ ਬਣੀਆਂ ਰਹਿਣ।
ਹੋ ਕਾਕਾ ਜੀ ਜੱਟਾਂ ਦਾ ਸ਼ਕੀਨੀ ਲਾਵੇ ਬੁਲਟ ਚਲਾਵੇ, ਪਰ ਲੇਖ ਚਮਕਦੇ ਨਾ, ਕੱਲਾ ਹੀ ਆਵੇ ਕੱਲਾ ਹੀ ਜਾਵੇ। ਹੋ ਕੋਈ ਕੁੜੀ ਸਵੀਟ ਜਿਹੀ, ਕੋਈ ਕੁੜੀ ਸਵੀਟ ਜਿਹੀ ਲਵ you ਕਹਿ ਜਾਵੇ ਬਸ ਕੇਰਾਂ। ਮੁੰਡਾ ਸਿੰਗਲ ਫਿਰਦਾ ਏ, ਮੁੰਡਾ ਸਿੰਗਲ ਫਿਰਦਾ ਏ, ਉਡੀਕੇ ਮੇਰਾ ਰੱਬ ਦੀਆਂ ਮਿਹਰਾਂ। ਮੁੰਡਾ ਸਿੰਗਲ ਫਿਰਦਾ ਏ, ਉਡੀਕੇ ਮੇਰਾ ਰੱਬ ਦੀਆਂ ਮਿਹਰਾਂ।